ਹੈਲੋ ਦੋਸਤੋ, ਲਓ ਜੀ, ranapunjabivlog ਤੁਹਾਡਾ ਸਵਾਗਤ ਹੈ। ਲਓ ਜੀ, ਤਿਆਰ ਬਰ ਤਿਆਰ ਆ। ਦੇਖੋ ਜੀ, ਪੀਜ਼ੇ ਬਣਾਵਾਂਗੇ ਅੱਜ ਆਪਾਂ। ਦੇਖੋ ਜੀ, ਸਾਰਾ ਸਮਾਨ ਲੈ ਕੇ ਆਏ ਆ। ਦੇਖੋ ਦੋਸਤੋ, ਟਮਾਟਰ, ਸ਼ਿਮਲਾ ਮਿਰਚਾਂ ਔਰ ਬੇਸ, ਪੀਜ਼ਾ ਬੇਸ ਔਰ ਸੌਸ ਵਗੈਰਾ ਸਾਰਾ ਕੁਝ ਤਿਆਰ ਹੋ ਗਿਆ। ਰਵੀਤਾ ਰਾਣੀ ਦੇਖੋ ਦੋਸਤੋ, ਰਵੀਤਾ ਰਾਣੀ ਨੂੰ ਦੇਖੋ ਤੇ ਤਿਆਰ ਹੋ ਗਈ ਹੈ। ਲਓ ਜੀ ਦੋਸਤੋ, अब ਤਿਆਰ ਬਰ ਤਿਆਰ ਕਰਦੇ ਹਾਂ। ਲਓ ਜੀ ਮਿੱਤਰੋ, ਰਵੀਤਾ ਰਾਣੀ ਕਰਨ ਲੱਗੇ ਆ ਹੁਣ ਤਿਆਰੀ, ਜੋ ਕਿ ਇਹ ਜਿਹੜੀ ਆਪਣੇ ਨੇ ਸੀਸੀਆਂ ਨੇ, ਪੀਜ਼ੇ ਵਾਲੀਆਂ ਨੇ। ਦੇਖੋ ਦੋਸਤੋ, ਇਹ ਤੇ ਇਹਦੇ 'ਚ ਤਾਂ ਪਾ ਲਈ ਆ ਰੈੱਡ ਸੌਸ, ਇਹਦੇ 'ਚ ਪਊਗੀ ਵਾਈਟ ਸੌਸ। ਦੇਖੋ ਜੀ ਦੋਸਤੋ, ਤੇ ਜਿਹੜੀ ਆਪਣੀ ਆਹ ਸੌਸ ਆ, ਇਹ ਆਪਾਂ ਹਜੇ ਇਹਦੇ ਵਾਸਤੇ ਆਪਣੇ ਲਵੇ ਉਹ ਨਹੀਂ ਹੈਗਾ।
इसे तो हम कौली में करेंगे।
ਇਹ ਕੌਲੀ 'ਚ ਪਾਵਾਂਗੇ। ਤੇ ਲਓ ਜੀ, ਦੇਖ ਲਓ, ਇਦਾਂ ਤਿਆਰ ਕਰਨੀ ਆ ਆਪਾਂ ਨੇ।
पतली करके गेरो है ना।
ਉਹ ਪਤਲੀ ਕਰਕੇ ਗੇਰ ਲੈ, ਚਾਹੇ ਪਤਲੀ ਕਰਕੇ ਗੇਰ ਲਓ, ਜੋ ਮਰਜ਼ੀ ਕਰਕੇ ਗੇਰ ਲਓ, ਸਾਨੂੰ ਤਾਂ ਸਵਾਦ ਆਉਣਾ ਚਾਹੀਦਾ, ਗੱਲ ਖਤਮ।
फिर पतली में स्वाद क्या सा?
ਪਤਲੀ 'ਚ ਸਵਾਦ ਨਹੀਂ ਆਣੇਗਾ। ਉੱਪਰ ਚੱਕ ਥੋੜਾ ਜਿਹਾ ਉੱਪਰ, ਹਾਂ। ਓਏ ਵੈਲ ਡਨ, ਵੈਲ ਡਨ। ਐ ਸਿਖਾਉਣਾ ਪੈਂਦਾ। ਲੈ ਮੈਂ ਫੜ ਲੈਣਾ। ਉੱਪਰ ਚੱਕ। ਓਏ ਹੋਏ ਹੋਏ ਹੋਏ, ਲਓ ਜੀ, ਚੱਕ ਲੈ।
<laughs> ਚੱਕ ਲਈ।
ਚਲੋ ਕੋਈ ਗੱਲ ਨਹੀਂ, ਆਪਾਂ ਨੇ ਕਿਹੜਾ ਕੋਈ ਆਪਣੇ ਦਾ ਸਫਾਈ ਆ, ਤੁਹਾਨੂੰ ਪਤਾ ਹੀ ਆ ਬਿਲਕੁਲ। ਤੇ ਫੁੱਲ ਭਰ ਲੈ ਇਹਨੂੰ ਬਾਰ-ਬਾਰ ਨਾਲ, ਥੋੜੀ ਕੱਢ ਤੇ ਦਾ ਪੈਕਟ ਜ਼ਿਆਦਾ ਵੜ ਲਿਆ ਹਨਾ। ਲਓ ਜੀ ਦੋਸਤੋ, ਨੇ ਜ਼ਿਆਦਾ ਪੈਕਟ ਦਾ ਉਹ ਕਰ ਲਿਆ ਛੇਦ, ਸੁਰਾਖ। ਓਏ ਲਓ ਜੀ ਮਿੱਤਰੋ, ਲਓ ਜੀ, ਦੇਖੋ ਦੇਖੋ ਦੇਖੋ, ਵਾਓ। ਲਓ ਜੀ ਦੇਖੋ, ਹੋ ਗਿਆ ਨਾ ਆਪਣਾ ਤਿਆਰ ਬਰ ਤਿਆਰ। ਆ ਵੀ ਉਹ ਵੀ ਦੋਨੇ ਤਿਆਰ ਬਰ ਤਿਆਰ ਹੋ ਗਈਆਂ ਵਾਈਟ ਸੌਸ ਨਾਲ ਤੇ ਕਰੀਮ ਆਏ ਆਪਣੀ, ਤੇ ਨਜ਼ਾਰਾ ਫੁੱਲ ਆਊਗਾ ਦੇਖੋ ਤੁਸੀਂ। ਚਲੋ ਜੀ ਦੋਸਤੋ, ਹੋਰ ਵੀ ਤਿਆਰੀ ਬਰ ਤਿਆਰੀ। ਪਨੀਰ ਵੀ ਪਾਵਾਂਗੇ ਆਪਾਂ, ਪਨੀਰ ਔਰ ਔਰਨੈਗਿਨ, ਚਿੱਲੀ ਫਲੈਕਸ ਤੇ ਸਾਰੀਆਂ ਵੈਜੀਟੇਬਲ। ਸਵਾਦ ਦੇਖਿਓ ਤੁਸੀਂ ਕਿੰਨਾ ਆਊਗਾ ਮਿੱਤਰੋ।
सारी नहीं है, सिर्फ दो सब्जी है। मशरूम नहीं आई हमारा।
ਮਸ਼ਰੂਮ ਨਹੀਂ ਹੈਗੀ?
स्वीट कॉर्न है, हाँ, स्वीट कॉर्न है।
ਸਵੀਟ ਕੋਰਨ ਹੈ, ਲਿਆ ਚੱਕ ਕੇ ਸਵੀਟ ਕੋਰਨ ਤੇ ਉਹ ਵੀ ਆ ਆਪਣਾ ਜਿਹੜੀ ਉੱਪਰ ਗਿਆ ਚੀਜ਼, ਚੀਜ਼।
ਚੀਜ਼।
ਦੋਸਤੋ ਲਓ ਜੀ ਮਿੱਤਰੋ, ਦੇਖੋ ਜੀ, ਆਈਟਮਾਂ ਹੀ ਆਈਟਮਾਂ ਹੋਣਗੀਆਂ ਆਪਣੇ ਲਵੇ। ਹਾਏ ਹਾਏ ਹਾਏ, ਪੂਰਾ ਟੇਸਟੀ ਸਮਾਨ ਬਣੂਗਾ ਦੋਸਤੋ, ਟੇਸਟੀ ਬਾ ਟੇਸਟੀ। ਤੇ ਲਓ ਜੀ ਦੇਖੋ ਜੀ, ਇਹ ਰਾਣੀ ਨੇ ਕੱਢ ਲਈ ਚੀਜ਼। ਤੇ ਮਟਰ ਤਾਂ ਨਹੀਂ ਗਿਰਦੇ? ਮਟਰ ਮਟਰ।
हैं? मटर गिरते तो है नहीं, तो मैं गिरवाने गिरवा लो।
ਮਟਰ ਨਹੀਂ ਗੇਰਨੇ ਬਾਈ, ਮਟਰ ਨੂੰ ਕਿਹੜਾ ਆਪਾਂ ਉਹ ਬਣਾ ਰਹੇ ਹਾਂ।
ਆਏ ਹਾਏ, ਨਮਕੀਨ ਹੁੰਦੀ ਹੈ ਇਹ।
ऐसी हो और पहली
ਲਓ ਜੀ, ਦੇਖੋ ਜੀ ਦੋਸਤੋ, ਐਡਾ ਪੈਕਟ ਆਪਣੇ ਲਵੇ 2 ਕਿਲੋ ਦਾ।
चीज का।
ਫਿਰ ਕੰਮ ਆਪਣਾ ਥੋਕ ਦਾ ਨਾ ਕੰਮ, ਤੁਹਾਨੂੰ ਪਤਾ ਹੀ ਆ। ਫਿਰ ਆਪਣਾ ਫੈਮਿਲੀ ਤੁਹਾਨੂੰ ਪਤਾ ਹੀ ਆ, ਆਪਣੀ ਸਾਰੀ ਫੈਮਿਲੀ ਆ।
छोटी सी फैमिली अपनी।
ਛੋਟੀ ਜਿਹੀ ਫੈਮਿਲੀ ਆ, ਦੋ ਦੋ ਪੀਜ਼ੇ ਵਨ ਬੰਦਾ ਖਾ ਲੈਂਦਾ, ਇੱਕ ਇੱਕ ਬੰਦਾ ਦੋ ਦੋ ਪੀਜ਼ੇ ਖਾ ਲੈਂਦਾ ਜੀ। ਰਵੀਤਾ ਰਾਣੀ ਤਾਂ ਤਿੰਨ ਵੀ ਖਾ ਜਾਂਦੀ ਆ, ਚਾਰ, ਤਿੰਨ, ਚਾਰ, ਚਾਰ।
गलत कह रहे हैं, मैं तो छह सात में भी नहीं जाड़ के लगते।
ਆ ਦੇਖ ਦੋਸਤੋ, ਸਾਰੇ ਦਿਨ ਚ ਕਹਿਣਾ ਮੈਂ, ਇੱਕ ਟਾਈਮ ਚ ਨਹੀਂ, ਸਾਰੇ ਦਿਨ ਚ। ਚਲੋ ਦੋਸਤੋ, ਬਣਾਉਂਦੇ ਆ, ਸਾਡੇ ਨਾਲ ਬਣੇ ਰਹੋ, ਪੀਜ਼ਾ ਖੋਲਦੇ ਆ। ਲਓ ਜੀ ਦੋਸਤੋ, ਚੀਜ਼ ਵੀ ਆ ਗਈ ਹੈ ਆਪਣੀ ਤੇ ਪਨੀਰ, ਸ਼ਿਮਲਾ ਮਿਰਚ ਸਾਰਾ ਕੁਝ ਹੈਗਾ ਹੀ ਆ। ਔਰ ਆਪਾਂ ਨੇ ਜਿਹੜੇ ਸਵੀਟ ਕੋਰਨ ਨੇ ਥੋੜਾ ਜਿਹਾ ਠੰਡੇ ਹੁੰਦੇ ਨੇ ਨਾ, ਬਰਫ਼ 'ਚ ਜਮੇ ਹੁੰਦੇ ਨੇ ਉਹ, ਤਾਂ ਉਹਨਾਂ ਨੂੰ ਥੋੜਾ ਜਿਹਾ ਗਰਮ ਕਰਕੇ ਥੋੜਾ ਜਿਹਾ ਨਾ ਉਹ ਕਰਨਾ ਪੈਂਦਾ, ਕੀ ਕਹਿੰਦੇ ਹੁੰਦੇ ਨੇ ਉਹਨੂੰ, ਪੋਲੇ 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 ਕਰਨੇ ਪੈਂਦੇ ਨੇ। ਠੀਕ ਆ ਦੋਸਤੋ, ਤੇ ਚਲੋ ਜੀ, ਓਕੇ ਦੀ ਰਿਪੋਰਟ ਆ, ਕੰਮ ਕਰਦੇ ਆ, ਸਾਰੇ ਪੈਕਟ ਖੋਲ ਕੇ ਲਾ ਦਿੰਦੇ ਆ ਆਪਾਂ ਟੇਬਲ ਤੇ। ਠੀਕ ਆ ਦੋਸਤੋ, ਆਈਆਂ।
हाँ जी।
ਲਓ ਜੀ ਦੋਸਤੋ, ਦੇਖੋ ਜੀ, ਲੱਗੇ ਹੋਏ ਆ ਖੋਲਣ ਪੀਜ਼ਾ ਬੇਸ ਤੇ ਬ੍ਰੈਡ ਕਹਿੰਦੇ ਨੇ ਜਿਹਨੂੰ, ਪੀਜ਼ਾ ਬੇਸ ਕਹਿੰਦੇ ਨੇ। ਤੇ ਲਓ ਜੀ, ਇੱਧਰ ਪੀਜ਼ਾ ਬੇਸ ਖੋਲਣ ਲੱਗੇ ਪਏ ਆ।
पिज्जा बेस है।
ਉਧਰ ਰਵੀਤਾ ਰਾਣੀ ਆਪਣਾ ਕੰਮ ਕਰ ਰਹੀ ਆ ਤੇ ਇੱਧਰ ਅਸੀਂ ਕਰ ਰਹੇ ਆ ਕੰਮ। ਦੇਖੋ ਜੀ, ਪਾਰੋ ਰਾਣੀ ਲੱਗੀ ਹੋਈ ਆ ਤੇ ਪਾਰੋ ਰਾਣੀ ਬਣੂਗੀ ਫਿਰ ਕੈਮਰਾਮੈਨ, ਤੁਹਾਨੂੰ ਪਤਾ ਹੀ ਆ, ਫਿਰ ਬੰਦੇ ਹੋਣੇ ਜ਼ਰੂਰੀ ਨੇ ਤਿਆਰ ਬਰ ਤਿਆਰ। ਤੇ ਇੱਧਰ ਹੋ ਗਏ?
हाँ।
ਲਓ ਜੀ, ਉੱਧਰ ਹੋ ਗਏ ਨੇ ਤੇ ਮਾਈਕ੍ਰੋਵੇਵ ਕਰ ਲਿਆ ਆਪਾਂ ਨੇ ਥੋੜਾ ਜਿਹਾ ਰੈਡੀ ਸੈਡੀ, ਤੇ ਤੁਹਾਨੂੰ ਪਤਾ ਮਾਈਕ੍ਰੋਵੇਵ 'ਚ ਫਸਾ ਕੇ ਗਰਮ ਕਰ ਦਿੰਦੇ ਆ ਆਪਾਂ। ਲਓ ਜੀ, ਆਪਾਂ ਥੋੜੇ ਚਾਰ ਚੰਦ ਲਾ ਲਈਏ, ਇੱਧਰੋਂ ਲੱਗਣਗੇ। ਲਓ ਜੀ ਦੋਸਤੋ, ਲਾ ਲਈਆਂ ਲਾਈਟਾਂ, ਚਾਰ ਚੰਦ ਹੁੰਦੇ ਨੇ ਇਹ। ਤੇ ਆ ਵੀ ਬਾਲ ਦੀ ਲਾਈਟਾਂ, ਥੋੜਾ ਜਿਹਾ ਹੋਰ ਆ ਜਾਊਗਾ ਕੰਮ ਉਹ। ਲਓ ਜੀ ਮਿੱਤਰੋ, ਥੋੜਾ ਜਿਹਾ ਚਾਨਣਾ ਹੋਰ ਆ ਜਾਊਗਾ। ਵਾਹ ਵਾਹ ਵੀ ਵਾਹ, ਬਣ ਜੂ ਕੰਮ ਆਪਣਾ। ਠੀਕ ਆ ਦੋਸਤੋ, ਖੋਲਦੇ ਆ ਫਿਰ, ਸਾਰੇ ਮਿਲਦੇ ਆ ਫਿਰ। ਲਓ ਜੀ ਮਿੱਤਰੋ, ਤਿਆਰ ਬਰ ਤਿਆਰ ਹੋ ਰਿਹਾ। ਦੇਖੋ ਦੋਸਤੋ, ਨਜ਼ਾਰਾ ਆਣੇ ਵਾਲਾ। ਦੇਖੋ ਮਿੱਤਰੋ, ਪੀਜ਼ੇ ਪੀਜ਼ੇ ਬਣਨੇ ਵਾਲੇ ਨੇ, ਲੱਗੀ ਲਾਈਨ ਪੀਜ਼ਿਆਂ ਦੀ। ਦੇਖੋ ਪੀਜ਼ੇ ਪੀਜ਼ੇ। ਲਓ ਜੀ, ਦੇਖੋ ਜੀ, ਅਜੇ ਤਿਆਰੀ ਵੀ ਤਿਆਰੀ ਹੋ ਰਹੀ ਹੈ, ਸਾਰੇ ਕਾਸੇ ਦੀ ਤਿਆਰੀ ਹੋ ਜੂਗੀ ਨਾ ਜਦ ਬਣ ਜਾਣਗੇ ਪੀਜ਼ੇ, ਫਿਰ ਦੇਖਿਓ ਤੁਸੀਂ ਦੋਸਤੋ, ਓਏ ਹੋਏ ਹੋਏ ਹੋਏ, ਫਿਰ ਦਿਖਾਊਂਗਾ ਮੈਂ ਤੁਹਾਨੂੰ ਨਜ਼ਾਰਾ ਆਂਦਾ ਪੀਜ਼ਿਆਂ ਦਾ। ਠੀਕ ਆ ਦੋਸਤੋ, ਪਰ ਰੈਡੀ ਸ਼ੈਡੀ ਕਰ ਲਈ ਆਪਾਂ। ਠੀਕ ਆ ਬਾਈ?
हाँ जी।
ਓਕੇ। ਲਓ ਜੀ, ਦੇਖੋ ਜੀ, ਚੱਲ ਰਿਹਾ ਕੰਮ ਮਾਰੋ ਮਾਰ ਹੈ ਦੋਸਤੋ।
ਫਟਾਫਟ।
ਦੇਖੋ ਜੀ, ਕੀ ਕਰਿਆ ਹੁਣ?
ये बीज निकाले टमाटर के।
ਲਓ ਜੀ, ਟਮਾਟਰ ਦੇ ਬੀਜ ਕੱਢਦੇ ਨੇ ਦੋਸਤੋ। ਹਜੇ ਤਿਆਰੀ ਚੱਲ ਰਹੀ ਆ ਦੋਸਤੋ, ਟਾਈਮ ਲੱਗਦਾ ਹੈ, ਤੁਸੀਂ ਵੇਟ ਰੱਖਿਆ ਕਰੋ।
ਚਲੋ।
ਐਂ ਤੁਸੀਂ ਮਨ ਕਰੀ ਜਾਂਦੇ ਹੋ, ਫਟਾਫਟ ਕਰੀ ਜਾਂਦੇ ਹੋ, ਫਟਾਫਟ।
ਫਟਾਫਟ।
ਟਾਈਮ ਲੱਗਦਾ ਕਿਸੇ ਕੰਮ ਨੂੰ ਲੱਗਦਾ ਕੋਈ ਵੀ, ਪਰ ਚੀਜ਼ ਬਣਾਉਂਦੇ ਆਪਾਂ, ਤੁਹਾਨੂੰ ਪਤਾ ਹੈ ਕੁਆਲਿਟੀ ਦੀ। ਚੀਜ਼ ਦੀ ਕੁਆਲਿਟੀ ਦੇਖਣ ਵਾਸਤੇ ਤੁਸੀਂ ਦੇਖ ਸਕਦੇ ਹੋ ਸਾਡੀ ਸਫਾਈ। ਪਹਿਲਾਂ ਤਾਂ ਸਾਡੀ ਸਫਾਈ ਦੇਖੋ, ਕਿਸੇ ਵੀ ਹੋਟਲ ਜਾਂ ਕਿਸੇ ਵੀ ਰੈਸਟੋਰੈਂਟ ਦੀ ਸਫਾਈ ਹੋਈ ਤਾਂ ਆਪਾਂ ਤੁਹਾਨੂੰ ਜ਼ਰੂਰ ਦਿਖਾ ਦਾਂਗੇ।
वो जो हुई अभी।
ਲਓ ਜੀ, ਦੇਖੋ ਜੀ ਦੋਸਤੋ, ਸਫਾਈ ਦੇਖੋ ਤੁਸੀਂ, ਸਫਾਈ ਦਾ ਮੁੱਲ ਆ, ਕਿਉਂਕਿ ਖਾਣਾ ਆਪਾਂ ਨੇ ਹੁੰਦਾ, ਆਪਾਂ ਨੇ ਕਿਹੜਾ ਕਿਸੇ ਨੂੰ ਦੇਣਾ ਏ। ਦੇਣਾ ਹੋਵੇ ਫਿਰ ਤਾਂ ਚੱਕਰ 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 ਚੱਕ ਦੇ ਕੰਮ ਨੂੰ, ਧੱਪ ਦੇ ਕਿੱਲੀ, ਸੁਬਾਹ ਜਲੰਧਰ ਸ਼ਾਮ ਨੂੰ ਦਿੱਲੀ।
यस।
ਚੱਕ ਦਾਂਗੇ ਕੰਮ ਨੂੰ। ਜਦ ਦੇਣਾ ਹੋਵੇ ਕਿਸੇ ਨੇ ਫੇਰ ਤਾਂ ਆਪਾਂ ਬੜ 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 ਖਾਣਾ, ਪਰ ਆਪਾਂ ਨੇ ਆਪ ਖਾਣਾ ਹੁੰਦਾ ਤਾਂ ਵਧੀਆ ਕੁਆਲਿਟੀ ਖਾਵਾਂਗੇ। ਵਧੀਆ ਕੁਆਲਿਟੀ ਖਾਇਆ ਕਰੋ, ਵਧੀਆ ਕੁਆਲਿਟੀ ਦਿਆ ਕਰੋ। ਵੈਸੇ ਤਾਂ ਸਾਰੇ ਹੀ ਦਿੰਦੇ ਨੇ, ਜਿਹੜੇ ਮੈਂ ਲੈਣਾ ਨਹੀਂ ਚਾਹੁੰਦਾ, ਕਹਿਣਗੇ ਫਿਰ ਪੰਜਾਬ 'ਚ ਰਹਿ ਕੇ ਤੁਸੀਂ ਦੂਜਿਆਂ ਨੂੰ ਉਹ ਕਰਦੇ ਹੋ, ਮਾਰ ਲੋੜ ਹੀ ਨਹੀਂ ਹੈਗੀ ਆਪਾਂ ਨੂੰ, ਛੱਡੋ। ਓਕੇ ਜੀ ਦੋਸਤੋ, ਓਕੇ ਜੀ, ਠੀਕ ਹੈ। ਲਓ ਜੀ, ਰਵੀਤਾ ਰਾਣੀ ਸਜਾਉਣ ਲੱਗੀ ਹੋਈ, ਤਾਰਨ ਲੱਗੀ ਪਈ ਹੈ। ਇਹ ਤਾਂ ਤੈਨੂੰ ਵਧੀਆ ਨਹੀਂ ਲੱਗੇ ਇਹ?
ना।
ਲਓ ਜੀ, ਕੋਈ ਗੱਲ ਨਹੀਂ, ਬਣੂਗਾ ਜਦ ਇਹ ਵਧੀਆ ਲੱਗਣਗੇ, ਜਦੋਂ ਵਧੀਆ ਵੀਡੀਓ ਬਣੂਗੀ ਨਾ।
वीडियो बनेगी अब दिखने का नहीं ना।
ਹੁਣ ਤਾਂ ਕਰਕੇ ਨੇ ਮੂਹਰੋਂ ਮੂਹਰੋਂ ਸਾਰੇ ਚੱਕ ਰਹੀ ਹੈ ਤੇ ਬਣੂਗੀ ਓਕੇ ਦੀ ਰਿਪੋਰਟ ਆ, ਤੁਹਾਨੂੰ ਪਤਾ ਹੀ ਆ। ਫਿਰ ਸਾਡਾ ਉਸਨੇ ਬਰਗਰ, ਉਹ ਕੀ ਨਾਮ ਆ, ਨਿਊਡਲ ਤੇ ਬਹੁਤ ਆਈਟਮਾਂ ਬਣਾਈਆਂ ਨੇ। ਮੈਂ ਤੁਸੀਂ ਨਾਮ ਤਾਂ ਤਾਂ ਲਊਂਗਾ ਜਾਂ ਤੁਸੀਂ ਦੇਖੋਗੇ, ਠੀਕ ਆ ਦੋਸਤੋ? ਦੇਖੋਗੇ ਤਾਂ ਤੁਹਾਨੂੰ ਮੈਨੂੰ ਲੈਣ ਦੀ ਲੋੜ ਹੀ ਨਹੀਂ ਪੈਣੀ ਨਾਮ, ਠੀਕ ਆ ਮਿੱਤਰੋ?
सिलबट्टे पे काट।
ਲਓ ਜੀ ਮਿੱਤਰੋ, ਹੁਣ ਰਵੀਤਾ ਰਾਣੀ ਲੱਗੀ ਆ ਸਬਜ਼ੀਆਂ ਵੱਢਣ। ਲਓ ਜੀ, ਦੇਖੋ ਜੀ, ਐਵੇਂ ਸਬਜ਼ੀਆਂ ਵੱਢੀਆਂ ਜਾਂਦੀਆਂ ਨੇ, ਦੇਖੋ। ਤੇ ਸਾਡੇ ਲਵੇ ਇਹ ਹੈਗਾ, ਇਹ ਜੋ ਕਿ ਸਬਜ਼ੀਆਂ ਵੱਢਣ ਵਾਲਾ ਹੈਗਾ ਸਾਡੇ ਲਵੇ, ਤੇ ਇਹਦੇ ਨਾਲ ਸਬਜ਼ੀਆਂ ਘੱਟ ਘੱਟ ਹੋ ਜਾਂਦੀਆਂ ਨੇ। ਤੇ ਦੇਖੋ ਜੀ, ਸਾਰਾ ਕੁਝ ਤਿਆਰ ਬਰ ਤਿਆਰ ਰੱਖਿਆ ਪਿਆ ਹੈ, ਬਸ ਹੁਣ ਸਬਜ਼ੀਆਂ ਵੱਢੀਆਂ ਜਾ ਰਹੀਆਂ ਨੇ, ਵੱਢੀਆਂ ਜਾ ਰਹੀਆਂ ਸਬਜ਼ੀਆਂ।
हाँ जी।
ਲਓ ਜੀ ਮਿੱਤਰੋ, ਸਾਰੀਆਂ ਸਬਜ਼ੀਆਂ ਵੱਢ ਕੇ ਮਿਲਦੇ ਆ ਫਿਰ ਤੁਹਾਨੂੰ, ਫਿਰ ਪੀਜੇ ਵੀ ਤਿਆਰ ਕਰਕੇ ਮਿਲਦੇ ਆ ਤੁਹਾਨੂੰ, ਠੀਕ ਆ ਮਿੱਤਰੋ? ਵੱਢ ਲਈਏ ਸਾਰੀਆਂ ਸਬਜ਼ੀਆਂ, ਮੈਂ ਵੀ ਹੈਲਪ ਕਰਾ ਦੇਣਾ ਥੋੜੀ, ਠੀਕ ਹੈ ਮਿੱਤਰੋ? ਲਓ ਜੀ ਮਿੱਤਰੋ, ਦੇਖੋ ਜੀ, ਸਮਾਨ ਆਪਣਾ ਤਿਆਰ ਬਰ ਤਿਆਰ ਆ, ਦੇਖੋ ਮਿੱਤਰੋ। ਤੇ ਲਓ ਜੀ, ਹਜੇ ਸਮਾਨ ਹੋਰ ਆਈਓ ਹੈ, ਆਈਓ ਜਾਂਦਾ, ਆਈਓ ਜਾਂਦਾ ਏ। ਲਓ ਜੀ, ਮੈਂ ਤੁਹਾਨੂੰ ਇੱਕ ਵਾਰ ਨਿਗਾਹ ਕਰਾ ਦੇਣਾ ਹੈ ਸਮਾਨ ਦੀ। ਓਏ ਹੋਏ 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 ਹੋਏ, ਦੇਖ ਲਓ ਦੋਸਤੋ, ਆਏਗਾ ਨਾ ਸਮਾਨ ਹੀ ਸਮਾਨ। ਪੀਜ਼ਾ ਹੁਣ ਕਰੂਗੀ ਤਿਆਰ ਰਵੀਤਾ ਰਾਣੀ, ਪੀਜ਼ਾ ਤਿਆਰ ਕਰੂਗੀ। ਤੇ ਸਮਾਨ ਦੇਖੋ ਤੁਸੀਂ, ਬਹੁਤ ਹੀ ਟੇਸਟੀ ਸਮਾਨ, ਸਾਰਾ ਕੁਝ ਪਾਉਂਦੇ ਆ ਆਪਾਂ, ਸਾਰੀਆਂ ਆਈਟਮਾਂ ਪਾਉਂਦੇ ਆ, ਠੀਕ ਆ ਮਿੱਤਰੋ? ਤੇ ਚਲੋ ਜੀ, ਪੀਜ਼ਾ ਬਣਾਉਂਦੇ ਆ।
होगा कि पिज्जा तैयार।
ਲਓ ਜੀ ਦੋਸਤੋ, ਪੀਜ਼ਾ ਤਿਆਰ ਬਰ ਤਿਆਰ ਕਰਤਾ ਰਵੀਤਾ ਰਾਣੀ ਨੇ। ਮੈਂ ਤਾਂ ਥੋੜਾ ਜਿਹਾ ਬਿਜੀ ਹੋ ਗਿਆ ਸੀ, ਤਾਂ ਕਰਕੇ ਫੋਨ ਆਇਆ ਸੀ। ਤੇ ਲਓ ਜੀ, ਪੀਜ਼ਾ ਦੇਖੋ ਤੁਸੀਂ ਰਵੀਤਾ ਰਾਣੀ ਦਾ ਬਣਾਇਆ ਹੋਇਆ। ਓਏ ਹੋਏ, ਇੱਕ ਹੋਰ ਹੋਰ ਵੀ ਕਹਿੰਦੀ, ਇੱਕ ਹੋਰ ਕਿੱਥੇ ਬਣਾਇਆ?
वो रखा है माइक्रोवेव में।
ਲਓ ਜੀ ਦੋਸਤੋ, ਇੱਕ ਹੋਰ ਵੀ ਬਣਾਇਆ ਹੋਇਆ ਇਹ ਆ ਪਿਆ ਹੈ ਮਿੱਤਰੋ। ਤੇ ਤੁਸੀਂ ਪੀਜ਼ਾ ਦੇਖੋ ਤੁਸੀਂ, ਓਏ ਹੋਏ ਹੋਏ ਹੋਏ, ਬੱਲੇ ਉਹ ਤੇਰੇ, ਟੇਸਟੀ ਉਹ ਬਹੁਤ ਆ ਪੀਜ਼ਾ ਤਾਂ। ਚਲੋ ਦੋਸਤੋ, ਪੀਜ਼ਾ ਬਣਦਾ ਤਿਆਰ ਬਰ ਤਿਆਰ ਆ। ਠਾਕੁਰ ਜੀ ਨੂੰ ਭੋਗ ਲਵਾ ਕੇ ਦੇਖਦੇ ਆ ਟੇਸਟ ਟੇਸਟ ਕਰਕੇ ਦੋਸਤੋ, ਟੇਸਟੀ ਟੇਸਟ ਕਰਕੇ। ਲਓ ਜੀ ਮਿੱਤਰੋ, ਆਪਣੇ ਤੋਂ ਤੁਹਾਨੂੰ ਪਤਾ ਹੈ ਠਾਕੁਰ ਜੀ ਨੂੰ ਭੋਗ ਲਵਾਉਣ ਤੋਂ ਬਾਅਦ ਆਪਣੇ ਤੋਂ ਰਿਹਾ ਨਹੀਂ ਜਾਂਦਾ ਦੋਸਤੋ। ਤੇ ਲਓ ਜੀ ਮਿੱਤਰੋ, ਦੇਖੋ ਜੀ, ਰਵੀਤਾ ਰਾਣੀ ਦਾ ਲੱਗੀ ਹੋਈ ਆ ਆਪਣੇ ਕੰਮ 'ਚ ਮਗਨ ਆ ਤੇ ਬਣਾ ਰਹੀ ਆ ਪੀਜ਼ੇ ਹੀ ਪੀਜ਼ੇ। ਦੇਖੋ ਦੋਸਤੋ, ਤੇ ਆਪਾਂ ਲੱਗੇ ਹੋਏ ਆ ਹੁਣ ਪੀਜ਼ਾ ਟੇਸਟ ਕਰਨ ਵਾਸਤੇ। ਆਏ ਹਾਏ ਹਾਏ, ਦੇਖੋ ਦੋਸਤੋ, ਪੀਜ਼ਾ ਦੇਖੋ ਤੁਸੀਂ।
ਓਏ ਹੋਏ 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 ਹੋਏ, ਮੈਂ ਕਹਿੰਦਾ ਨਜ਼ਾਰਾ ਆ ਗਿਆ ਦੋਸਤੋ, ਨਜ਼ਾਰਾ। ਚਲੋ ਜੀ, ਬਣਾ ਕੇ ਦਿਖਾਣਾ ਤੁਹਾਨੂੰ। ਲਓ ਜੀ, ਖਾਓ ਤੁਸੀਂ ਵੀ। ਪਰ ਹੁਣ ਸਾਰੇ ਪੀਜੇ ਬਣਾ ਕੇ ਦਿਖਾਣੇ ਤੁਹਾਨੂੰ, ਠੀਕ ਹੈ ਦੋਸਤੋ?
हाँ जी, मिलते हैं सारे पिज्जों के बाद, बनाने के बाद।
ਠੀਕ ਆ, ਓਕੇ ਜੀ। ਜੀ ਮਿੱਤਰੋ, ਸਾਡੇ ਪੀਜੇ ਬਣ ਕੇ ਰੈਡੀ ਹੋ ਗਏ ਆ। ਤੁਹਾਨੂੰ ਮੈਂ ਦਿਖਾ ਦੇਣਾ, ਪੀਜੇ ਬਣ ਕੇ ਰੈਡੀ ਫੋਰ ਰੈਡੀ ਹੋ ਗਏ ਆ। ਦੇਖੋ ਦੋਸਤੋ, ਪੀਜੇ ਤੁਸੀਂ ਲੋਡਡ ਦੇਖੋ ਤੁਸੀਂ, ਪੀਜੇ ਫੁੱਲ ਲੋਡਡ ਪੀਜੇ ਨੇ ਮਿੱਤਰੋ, ਪੂਰੇ ਲੋਡਡ ਹੋਏ ਹੋਏ ਨੇ ਪੀਜੇ, ਪੂਰੇ ਜ਼ਬਰਦਸਤ ਪੀਜੇ ਨੇ, ਪੂਰੇ ਲੋਡਡ ਪੀਜੇ ਨੇ ਦੋਸਤੋ। ਚਲੋ ਜੀ, ਮਿਲਦੇ ਹਾਂ ਫਿਰ ਆਪਾਂ ਥੋੜੀ ਦੇਰ ਚ, ਠੀਕ ਆ ਦੋਸਤੋ। ਹੈਲੋ ਦੋਸਤੋ, ਲਓ ਜੀ ਆ ਗਏ ਆ ਘਰੇ। ਅਸੀਂ ਲੈ ਕੇ ਆਏ ਆ ਬਨਾਨਾ, ਕੇਲੇ ਲੈ ਕੇ ਆਏ ਆ ਤੇ ਸਾਡੇ ਹੋਰ ਵੀ ਸਾਰੇ ਫਰੂਟ ਪਏ ਨੇ, ਦੇਖੋ ਦੋਸਤੋ। ਤੇ ਲਓ ਜੀ ਮਿੱਤਰੋ, ਤੇ ਚਲੋ ਜੀ, ਅਸੀਂ ਅੱਜ ਪੀਜੇ ਬਣਾਏ, ਤੁਹਾਨੂੰ ਦਿਖਾਏ ਦੇ ਮੈंने, ਤੇ ਹੋਰ ਕੱਲ੍ਹ ਨੂੰ ਬਣਾਵਾਂਗੇ ਨਈ ਡਿਸ਼, ਜਾਂ ਪਰਸੋਂ ਨੂੰ ਜਾਂ ਕੱਲ੍ਹ ਨੂੰ ਬਣਾਵਾਂਗੇ ਨਈ ਡਿਸ਼ ਕੋਈ। ਤੇ ਨਹੀਂ ਆਪਾਂ ਕੱਲ੍ਹ ਮਿਲਾਂਗੇ, ਅਗਲੇ ਬਲੌਗ 'ਚ ਮਿਲਾਂਗੇ, ਠੀਕ ਹੈ ਦੋਸਤੋ। ਕੇਲੇ ਜੂਸ ਬਣਾਉਣਾ ਹੈ, ਜਲੂਸ ਨਹੀਂ ਕਰਨਾ, ਜਲੂਸ ਨਹੀਂ ਕਰਨਾ, ਜੂਸ ਬਣਾਉਣਾ ਹੈ, ਠੀਕ ਹੈ ਦੋਸਤੋ। ਚਲੋ ਜੀ, ਮਿਲਦੇ ਹਾਂ ਫਿਰ ਆਪਾਂ, ਠੀਕ ਹੈ। ਲਓ ਜੀ, ਭੋਗ ਲੈ ਰਹੀ ਹੈ। ਲਓ ਜੀ, ਵਰਿੰਦਾਵਨ ਤੋਂ ਪ੍ਰਸਾਦ ਆਇਆ ਜੀ, ਪ੍ਰਸਾਦ ਲੈ ਰਹੇ ਹਾਂ, ਠੀਕ ਹੈ ਦੋਸਤੋ। ਤੇ ਜੂਸ ਬਣੂਗਾ, ਪੀ ਲਾਂਗੇ। ਤੇ ਚਲੋ ਅਗਲੇ ਬਲੌਗ 'ਚ ਮਿਲਦੇ ਹਾਂ, ਜਬ ਤੱਕ ਕੇ ਲਈ ਬਾਏ ਬਾਏ ਕਰੋ ਸਾਰੇ। ਕੱਲ੍ਹ ਨੂੰ ਬਣਾਵਾਂਗੇ ਵਧੀਆ ਬਲੌਗ, ਬਾਏ ਬਾਏ ਕਰੋ।
ਬਾਏ।